Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ ਹੈ, ਤੁਹਾਨੂੰ ਸਾਰੇ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਤੇ ਤੁਹਾਨੂੰ ਮੈਂ ਪਹਿਲਾਂ ਉਦੋਂ ਕਹਿ ਦਿੱਤਾ ਸੀ ਕਿ ਸ਼ਾਰਟ ਵੀਡੀਓ ਮੈਂ ਜ਼ਰੂਰ ਲੈ ਕੇ ਆਵਾਂਗੀ, ਨੋਟਸ ਜਿਹੜੇ ਹੋਣਗੇ ਉਹ ਉਹਨਾਂ ਦੇ ਨਾਲ ਰਿਲੇਟਡ, ਜਿਹੜੇ ਕਿ ਤੁਹਾਡੀ ਹੈਲਪ ਕਰਨਗੇ ਜਿਹੜੇ ਡਿਫਿਕਲਟ ਟੌਪਿਕ ਹੋਣਗੇ ਉਹਨਾਂ ਨੂੰ ਸਮਝਣ ਦੇ ਵਾਸਤੇ। ਸੋ ਇਸ ਦੇ ਨਾਲ ਅੱਜ ਪਹਿਲੀ ਵੀਡੀਓ ਜਿਹੜੀ ਸ਼ੇਅਰ ਕਰਨ ਜਾ ਰਹੀ ਹਾਂ, ਸੋ ਜ਼ਰੂਰ ਇਸ ਵੀਡੀਓ ਨੂੰ ਦੇਖਿਓ ਤੇ ਦੱਸਿਓ ਕਿ ਕਿਸ ਤਰੀਕੇ ਦੇ ਨਾਲ ਤੁਹਾਨੂੰ ਇਹ ਜਿਹੜੇ ਨੋਟਸ ਹੈ, ਜੋ ਕਿ ਮੈਂ ਖੁਦ ਜੋ ਜੋ ਚੀਜ਼ਾਂ ਤੁਸੀਂ ਲਰਨ ਕਰਨੀਆਂ ਚਾਹੁੰਦੇ ਹੋ ਤੇ ਉਹ ਸ਼ਾਰਟ ਦੇ ਵਿੱਚ ਤੁਹਾਨੂੰ ਮੈਂ ਇੱਥੇ ਦੱਸ ਰਹੀ ਹਾਂ ਕਿ ਤਾਂ ਕਿ ਈਜ਼ੀ ਵੇ ਦੇ ਵਿੱਚ ਤੁਹਾਨੂੰ ਲਰਨ ਹੋ ਸਕੇ, ਜਿਹੜੀਆਂ ਚੀਜ਼ਾਂ ਨਹੀਂ ਜਲਦੀ ਪੱਲੇ ਪੈਂਦੀਆਂ, ਠੀਕ ਹੈ। ਸੋ ਭਾਰਤੀ ਕਾਵਿ ਸ਼ਾਸਤਰ ਪਹਿਲਾ ਟੌਪਿਕ ਲਿਆ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੇ ਜਿਹੜੇ ਅੱਗੋਂ ਸਾਡੇ ਕੋਲ ਸੰਪਰਦਾਵਾਂ ਹੋਣਗੀਆਂ, ਜਿਵੇਂ ਅਲੰਕਾਰ ਵਗੈਰਾ, ਸਵਗੋਕਤੀ, ਰੀਤੀ, ਸਾਰੇ ਕਰਾਂਗੇ। ਸ਼ਾਰਟ ਦੇ ਵਿੱਚ ਸਾਰਾ ਦੱਸਾਂਗੀ ਕੀ ਕੀ ਚੀਜ਼ਾਂ ਨੇ, ਕੀ ਕੀ ਨਹੀਂ, ਜਿਹੜੇ ਨਹੀਂ ਲਰਨ ਹੁੰਦੀਆਂ। ਜ਼ਿਆਦਾਤਰ ਐਮਸੀਕਿਊਜ਼ ਮੈਂ ਇਸ ਦੇ ਨਾਲ ਰਿਲੇਟਡ ਪਾਏ ਹੋਏ ਨੇ, ਬਟ ਕੀ ਹੈਗਾ, ਜਦੋਂ ਵੀ ਅਸੀਂ ਐਮਸੀਕਿਊਜ਼ ਕਰਦੇ ਹਾਂ ਨਾ, ਤਾਂ ਉੱਥੇ ਤੁਸੀਂ ਥਿੜਕ ਜਾਂਦੇ ਹੋ, ਤੁਹਾਡੇ ਕੋਲ ਨਹੀਂ ਹੋ ਪਾਉਂਦੇ, ਕਿਉਂਕਿ ਤੁਸੀਂ ਇਹ ਚੀਜ਼ਾਂ ਲਰਨ ਹੀ ਨਹੀਂ ਕੀਤੀਆਂ, ਉੱਪਰੋਂ ਉੱਪਰੋਂ ਕੀਤੀਆਂ ਨੇ। ਜਿਵੇਂ ਅਲੰਕਾਰ ਕੀਤੇ ਨੇ, ਸ਼ਬਦ ਅਰਥ ਤੇ ਸ਼ਬਦਾਰਥ ਤਿੰਨ ਤੱਕ ਹੁੰਦੀ ਆ, ਉਪਮੇय, ਉਪਮਾਨ, ਇਹੋ ਚੀਜ਼ਾਂ ਨੇ। ਉਸ ਤੋਂ ਅੱਗੇ ਵੀ ਜਾ ਕੇ ਹੁੰਦਾ ਹੈ ਬਹੁਤ ਕੁਛ ਹੈ, ਬਟ ਚੀਜ਼ਾਂ ਨਹੀਂ ਲਰਨ ਕੀਤੀਆਂ, ਸੋ ਉਹ ਚੀਜ਼ਾਂ ਹੁਣ ਮੈਂ ਤੁਹਾਨੂੰ ਇਸ ਦੇ ਥਰੂ ਲਰਨ ਕਰਵਾਵਾਂਗੀ, ਠੀਕ ਹੈ। ਸੋ ਸਟਾਰਟ ਕਰਦੇ ਹਾਂ। ਬਸ ਥੋੜਾ ਥੋੜਾ ਇੱਕ ਲਾਈਨ ਲਿਖੀ ਹੋਈ ਹੈ, ਜ਼ਿਆਦਾ ਨਹੀਂ ਹੈ। ਸੋ ਇਸ ਦੇ ਨਾਲ ਹੀ ਥੋੜਾ ਬਹੁਤਾ ਤੁਹਾਨੂੰ ਸਮਝ ਲੱਗ ਜਾਣਾ ਕੀ ਚੀਜ਼ ਹੈ। ਸੋ ਭਾਰਤੀ ਕਾਵਿ ਸ਼ਾਸਤਰ ਦੀ ਗੱਲ ਕਰੀਏ ਤਾਂ ਮੈਂ ਸਿੰਪਲ ਤੌਰ ਤੇ ਕਹਿ ਦਿੰਦੀ ਹਾਂ ਕਿ ਭਾਰਤੀ ਕਾਵਿ ਸ਼ਾਸਤਰ ਕੀ ਚੀਜ਼ ਹੈ। ਸਾਹਿਤ ਦੇ ਉੱਤੇ ਜਿਹੜੇ ਨਿਯਮ ਲਾਗੂ ਹੁੰਦੇ ਨੇ, ਉਹਨਾਂ ਵਾਸਤੇ ਇਹ ਬਣਿਆ ਹੋਇਆ। ਜਿਵੇਂ ਹੁਣ ਦੇਖੋ, ਹਿੰਦੀ ਤੇ ਸੰਸਕ੍ਰਿਤ ਦਾ ਜਿਹੜਾ ਸਾਹਿਤ ਸੀ ਨਾ, ਉਹਨਾਂ ਨੇ ਕੀ ਕੀਤਾ ਸੀ, ਆਪਣੇ ਸਾਹਿਤ ਨੂੰ ਇੱਕ ਕੰਟਰੋਲ ਦੇ ਵਿੱਚ ਰੱਖਣ ਵਾਸਤੇ, ਕੁਝ ਮਰਿਆਦਾ ਬੰਨਣ ਵਾਸਤੇ, ਕਿਸ ਤਰੀਕੇ ਨਾਲ ਇਹ ਲਿਖਣਾ ਚਾਹੀਦਾ ਆ ਜਾਂ ਕਿਸ ਤਰੀਕੇ ਨਾਲ ਲਿਖਿਆ ਜਾਵੇ, ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਉਹਨਾਂ ਵਾਸਤੇ ਇੱਕ ਸ਼ਾਸਤਰ ਲਿਖੇ ਗਏ ਸੀ ਉਹਨਾਂ ਦੇ। ਸੋ ਜੋ ਕਿ ਉਹਨਾਂ ਦਾ ਆਪਣਾ ਸ਼ਾਸਤਰ ਬਣ ਗਿਆ, ਜੋ ਕਿ ਉਹ ਲਾਗੂ ਕਰਦੇ ਨੇ ਆਪਣੇ ਸਾਹਿਤ ਦੇ ਉੱਤੇ। ਸਾਡੇ ਇੱਥੇ ਨਹੀਂ ਹੈ ਤੇ ਅਸੀਂ ਜਾਂ ਤਾਂ ਪੱਛਮ ਦੇ ਵਾਲੇ ਸ਼ਾਸਤਰ ਦੀ ਗੱਲ ਕਰਦੇ ਹਾਂ, ਜਾਂ ਤਾਂ ਫਿਰ ਅਸੀਂ ਕੀ ਕਹਿੰਦੇ ਇਹੋ ਭਾਰਤੀ ਕਾਵਿ ਸ਼ਾਸਤਰ ਦੀ ਗੱਲ ਕਰਦੇ ਹਾਂ। ਸੋ ਸਿੰਪਲ ਵਰਡਸ ਦੇ ਵਿੱਚ ਕਹਾਂ ਤਾਂ ਭਾਰਤੀ ਕਾਵਿ ਸ਼ਾਸਤਰ ਇੱਕ ਤਰੀਕੇ ਦਾ ਸਾਨੂੰ ਨਿਯਮ ਮਿਲਦੇ ਨੇ ਜੋ ਕਿ ਅਸੀਂ ਸਾਹਿਤ ਦੇ ਉੱਤੇ ਲਾਗੂ ਕਰਦੇ ਹਾਂ। ਸ਼ਾਸਤਰ ਜਿਹੜਾ ਹੁੰਦਾ ਸਾਡਾ ਪੁਰਾਣਾ ਹੁੰਦਾ ਹੈ। ਸ਼ਾਸਤਰ ਜਿਹੜਾ ਹੁੰਦਾ, ਤੇ ਕਾਵਿ ਦੀ ਜੇਕਰ ਗੱਲ ਕਰੋ ਤਾਂ ਆ ਜਾਂਦੀ ਸਾਡੇ ਕੋਲ ਕਾਵਿ ਵਾਲੇ ਗੁਣ। ਪਹਿਲੋਂ ਜਿਹੜਾ ਕਾਵਿ ਸੀ ਨਾ, ਉਸ ਦੇ ਵਿੱਚ ਅਸੀਂ ਵਾਰਤਕ ਪਲੱਸ ਜਿਹੜੀ ਕਵਿਤਾ ਦੋਨੇ ਹੀ ਲੈ ਲੈਂਦੇ ਸੀ, ਉਹਦੇ ਵਿੱਚ ਡਿਫਰੈਂਸ ਨਹੀਂ ਹੁੰਦਾ ਸੀ। ਬਟ ਅੱਗੇ ਜਾ ਕੇ ਕਵਿਤਾ ਜਿਹੜੀ ਸੀ ਉਹ ਅਲੱਗ ਹੋ ਗਈ ਤੇ ਵਾਰਤਕ ਅਲੱਗ ਹੋ ਗਈ। ਸੋ ਭਾਰਤੀ ਕਾਵਿ ਸ਼ਾਸਤਰ ਜਿਹੜਾ ਹੈ ਇਸ ਤਰੀਕਾ ਦੇ ਨਾਲ ਹੀ ਰਿਲੇਟ ਕਰਦਾ ਹੈ ਕਿ ਜਿਹੜੇ ਨਿਯਮ ਜਿਹੜੇ ਲਾਗੂ ਹੁੰਦੇ ਸੀ ਉਸ ਸਮੇਂ ਕਵਿਤਾ ਦੇ ਉੱਪਰ, ਜੋ ਸ਼ਾਸਤਰ ਉਹਨਾਂ ਨੇ ਆਪਣਾ ਬਣਾਇਆ ਸੀ, ਉਹ ਭਾਰਤੀ ਕਾਵਿ ਸ਼ਾਸਤਰ ਉਹਨਾਂ ਦਾ ਆਪਣਾ ਕਹਿਲਾਇਆ। ਤੋ ਅਸੀਂ ਇਸ ਤੇ ਗੱਲ ਕਰਾਂਗੇ ਕਿਉਂਕਿ ਅਸੀਂ ਇਹ ਟੌਪਿਕ ਸਾਡੇ ਜਿਹੜਾ ਸਿਲੇਬਸ ਦੇ ਵਿੱਚ ਐਡ ਹੈ। ਸੋ ਭਾਰਤੀ ਕਾਵਿ ਸ਼ਾਸਤਰ ਜਿਹੜਾ ਹੈਗਾ ਸੀ ਉਹ ਦੋ ਹਜ਼ਾਰ ਸਾਲ ਪੁਰਾਣਾ ਸਾਨੂੰ ਮਿਲਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਕਾਵਿ ਸ਼ਾਸਤਰ ਸੀ ਉਸਨੂੰ ਅਗਰ ਅਸੀਂ ਵਿੱਦਿਆ ਸਾਹਿਤ ਜਾਂ ਫਿਰ ਅਲੰਕਾਰ ਅਲੰਕਾਰ ਸ਼ਾਸਤਰ ਜੋ ਪਹਿਲਾਂ ਉਸਨੂੰ ਕਹਿੰਦੇ ਸੀ, ਉਹ ਜ਼ਿਆਦਾਤਰ ਇਸਨੂੰ ਕਹਿੰਦੇ ਹਨ। ਜਦਕਿ ਸਾਡੇ ਇੱਥੇ ਹੁਣ ਭਾਰਤੀ ਕਾਵਿ ਸ਼ਾਸਤਰ ਨਾਮ ਪੈ ਗਿਆ, ਬਟ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਅਸੀਂ ਇਸਨੂੰ ਕੀ ਕਹਿ ਸਕਦੇ ਸੀ? ਵਿੱਦਿਆ ਸਾਹਿਤ ਜਾਂ ਫਿਰ ਇਸਨੂੰ ਅਲੰਕਾਰ ਸ਼ਾਸਤਰ ਵੀ ਕਹਿ ਦਿੱਤਾ ਜਾਂਦਾ ਸੀ। ਆਲੋਚਨਾ ਦਾ ਸਭ ਤੋਂ ਪੁਰਾਣਾ ਨਾਮ ਕੀ ਹੈਗਾ ਸੀ? ਅਲੰਕਾਰ ਸ਼ਾਸਤਰ। ਪਹਿਲੋਂ ਜਿਹੜੀ ਆਲੋਚਨਾ ਚੱਲਦੀ ਸੀ ਉਸਦੇ ਬਾਰੇ ਅਲੰਕਾਰ ਸ਼ਾਸਤਰ ਇੱਕ ਵਰਡ ਯੂਜ਼ ਕੀਤਾ ਗਿਆ ਸੀ, ਕਿਉਂਕਿ ਉਸਦੇ ਵਾਸਤੇ ਇੱਕ ਕੰਪਲੀਟਲੀ ਇੱਕ ਫਿਕਸ ਹੋ ਗਿਆ ਸੀ। ਹੁਣ ਉਹ ਚੇਂਜ ਜਿਹੜੀ ਸੀ ਉਹ ਅਲੱਗ ਹੋ ਗਿਆ ਤੇ ਆਲੋਚਨਾ ਜਿਹੜੀ ਸੀ ਉਹ ਕਈ ਤਰੀਕੇ ਦੇ ਨਾਲ ਵਰਤੀ ਜਾਣ ਲੱਗ ਪਈ, ਸੋ ਅਲੱਗ ਹੋ ਗਈ। ਤੇ ਬਟ ਇਸ ਦੇ ਵਿੱਚ ਜਿਹੜਾ ਅਲੰਕਾਰ ਸ਼ਾਸਤਰ ਸੀ ਉਸਨੂੰ ਅਸੀਂ ਅਲੱਗ ਕਰਕੇ ਐਜ਼ ਅਸੀਂ ਉਸਨੂੰ ਇੱਕ ਜਿਹਨੇ ਕਹਿ ਸਕਦੇ ਹੋ ਅਲੰਕਾਰ ਇੱਕ ਵੱਖਰੇ ਜਿਹੜਾ ਕਹਿ ਸਕਦੇ ਹੋ ਕਵਿਤਾ ਦੇ ਨਾਲ ਰਿਲੇਟਡ ਸੀ, ਉਸਦੇ ਵਾਸਤੇ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ। ਬਟ ਪਹਿਲੋਂ ਆਲੋਚਨਾ ਵਾਸਤੇ ਵਰਡ ਇਹੋ ਯੂਜ਼ ਕੀਤਾ ਜਾਂਦਾ ਸੀ। ਸੋ ਤੁਸੀਂ ਦੇਖੋ ਅਲੰਕਾਰ ਸ਼ਾਸਤਰ ਜਿਹੜਾ ਹੈਗਾ ਸੀ ਕਾਵਿ ਸ਼ਾਸਤਰ ਨੂੰ ਕਹਿੰਦੇ ਸੀ ਅਸੀਂ, ਤੇ ਕਾਵਿ ਸ਼ਾਸਤਰ ਜਿਹੜਾ ਹੈਗਾ ਸੀ ਉਹ ਭਾਰਤੀ ਕਾਵਿ ਸ਼ਾਸਤਰ ਵਾਲਾ ਹੈਗਾ ਸੀ। ਸੋ ਜੇਕਰ ਅਲੰਕਾਰ ਸ਼ਾਸਤਰ ਜਿਹੜਾ ਹੈਗਾ ਸੀ ਆਲੋਚਨਾ ਵਾਸਤੇ ਵਰਡ ਯੂਜ਼ ਕੀਤਾ ਜਾਂਦਾ ਸੀ, ਸੋ ਡਾਇਰੈਕਟ ਜਿਹੜੀ ਚੀਜ਼ ਸੀ ਉਹ ਇਸ ਦੇ ਨਾਲ ਹੀ ਮੇਲ ਖਾਂਦੀ ਸੀ, ਠੀਕ ਹੈ। ਨਿਯਮਾਂ ਦੇ ਸਮੂਹ ਨੂੰ ਭਾਰਤੀ ਕਾਵਿ ਸ਼ਾਸਤਰ ਕਿਹਾ ਜਾਂਦਾ ਹੈ। ਜਿਵੇਂ ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਹੜੇ ਸਾਡੇ ਕੋਲ ਨਿਯਮ ਮਿਲਦੇ ਨੇ, ਨਿਯਮ ਬਣਦੇ ਨੇ, ਜਿਹੜੇ ਅਸੀਂ ਆਪਣੇ ਸਾਹਿਤ ਦੇ ਉੱਤੇ ਲਾਗੂ ਕਰਦੇ ਹਾਂ, ਉਹ ਇੱਕ ਤਰੀਕੇ ਦੇ ਨਾਲ ਸ਼ਾਸਤਰ ਹੋ ਜਾਂਦਾ ਹੈ। ਤੇ ਜਦੋਂ ਅਸੀਂ ਉਸ ਦੇ ਨਾਲ ਭਾਰਤੀ ਕਾਵਿ ਸ਼ਾਸਤਰ ਲਗਾ ਦਿੰਦੇ ਹਾਂ ਵਰਡ, ਤਾਂ ਉਹ ਕੀ ਕਹਿੰਦੇ ਕਵਿਤਾ ਦੇ ਉੱਤੇ ਲਾਗੂ ਹੋਣ ਵਾਲੇ ਜਿਹੜੇ ਨਿਯਮ ਹੁੰਦੇ ਨੇ, ਤੇ ਇਹ ਲੋਕੀ ਜਿਹੜੇ ਇਹਨਾਂ ਸੰਸਕ੍ਰਿਤ ਵਾਲਿਆਂ ਨੇ ਆਪਣੇ ਜਿਹੜੇ ਉਹਨਾਂ ਵਾਸਤੇ ਬਣਾਇਆ ਸੀ। ਭੋਜਰਾਜ ਨੇ ਸਭ ਤੋਂ ਪਹਿਲਾ ਜਿਹੜਾ ਹੈਗਾ ਸੀ ਇਹ ਨਾਮ ਰੱਖਿਆ ਸੀ। ਸੋ ਭੋਜਰਾਜ ਫਸਟ ਹੈਗੇ ਸੀ ਜਿਨ੍ਹਾਂ ਨੇ ਭਾਰਤੀ ਕਾਵਿ ਸ਼ਾਸਤਰ ਇਹ ਜਿਹੜਾ ਵਰਡ ਸੀ ਸਭ ਤੋਂ ਪਹਿਲਾਂ ਜਿਹੜਾ ਇਹ ਨਾਮ ਉਹਨਾਂ ਨੇ ਰੱਖਿਆ ਹੈ। ਸੋ ਆਬਵੀਅਸਲੀ ਇਸ ਦੇ ਵਿੱਚ ਕਿੰਨੀਆਂ ਸੰਪਰਦਾਵਾਂ ਮਿਲਦੀਆਂ ਨੇ? ਛੇ। ਤੇ ਕਿਹੜੀਆਂ ਕਿਹੜੀਆਂ ਹੈਗੀਆਂ ਨੇ? ਜਿਵੇਂ ਰਸ ਹੋ ਗਿਆ, ਅਲੰਕਾਰ ਹੋ ਗਿਆ, ਵਕਰੋਕਤੀ, ਰੀਤੀ ਐਕਸੈਟਰਾ, ਇਹ ਸਭ ਕੁਝ ਛੇ ਸੰਪਰਦਾਵਾਂ ਇਸ ਦੀਆਂ ਮਿਲਦੀਆਂ। ਨੈਕਸਟ ਹੈਗਾ ਹੈ ਸਾਡੇ ਕੋਲ ਹੁਣ ਸਭ ਤੋਂ ਪਹਿਲਾਂ ਜਿਵੇਂ ਅੱਗੇ ਸਾਡੇ ਕੋਲ ਜੇਕਰ ਆਚਾਰੀਆ ਦੀ ਗੱਲ ਨਾ ਕੀਤੀ ਜਾਵੇ ਇਹਨਾਂ ਦੇ ਵਿੱਚ ਤਾਂ ਉਹ ਵੀ ਗੱਲ ਖਤਮ ਨਹੀਂ ਹੋਏਗੀ ਸਾਡੀ। ਸੋ ਇਸ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜੇ ਫਸਟ ਪਰਸਨ ਮਿਲਦੇ ਨੇ ਸਾਡੇ ਕੋਲ ਆਚਾਰੀਆ ਜਿਹੜੇ ਹੈਗੇ ਸੀ ਭਰਤ ਮਿਲਦੇ ਹੈਗੇ ਸੀ, ਭਰਤ ਮੁਨੀ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ। ਤੇ ਇਹ ਪਹਿਲੇ ਆਚਾਰੀਆ ਸੀ ਸਾਨੂੰ ਇਹ ਜਿਹੜੇ ਸਭ ਤੋਂ ਪਹਿਲੋਂ ਜਿਹੜੇ ਮਿਲਦੇ ਨੇ। ਜਿਵੇਂ ਦੇਖੋ ਇਹ ਜਿਹੜਾ ਭਾਰਤੀ ਕਾਵਿ ਸ਼ਾਸਤਰ ਦਾ ਸਮਾਂ ਸੀ ਨਾ, ਪਹਿਲੀ ਸਦੀ ਤੋਂ ਸ਼ੁਰੂ ਹੋਇਆ ਸੀ ਤੇ ਦੂਸਰੀ ਸਦੀ ਦੇ ਵਿੱਚ ਸਾਨੂੰ ਇਹ ਵਾਲੇ ਆਚਾਰੀਆ ਮਿਲੇ ਸੀ, ਤੇ ਸਟਾਰਟਿੰਗ ਦੇ ਵਿੱਚ ਫਸਟ ਇਹੋ ਹੀ ਸੀ। ਫਿਰ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਜ਼ਿਆਦਾਤਰ ਕੀ ਕਿਹਾ ਜਾਂਦਾ ਸੀ, ਜਿਵੇਂ ਬਿਰਧ ਭਰਤ ਜਾਂ ਇਹਨਾਂ ਨੂੰ ਆਦਿ ਭਰਤ ਵੀ ਕਹਿੰਦੇ ਸੀ।
ਗ੍ਰੰਥ ਇਹਨਾਂ ਦਾ ਕੀ ਹੈਗਾ ਸੀ? ਨਾਟਯ ਸ਼ਾਸਤਰ ਸੀ ਸਭ ਤੋਂ ਪੁਰਾਣਾ। ਨਾਟਕ ਦੇ ਬਾਰੇ ਦੱਸਿਆ ਸਭ ਕੁਝ, ਕਿਵੇਂ ਸਟਾਰਟਿੰਗ ਹੁੰਦੀ ਹੈ ਨਾਟਕ ਦੇ। ਅਗਰ ਇਹ ਚੀਜ਼ ਇਹਨਾਂ ਦੇ ਬਾਰੇ ਪੜ੍ਹੋ ਤਾਂ ਬਹੁਤ ਕੁਝ ਉਸ ਦੇ ਵਿੱਚ ਦੇਖਣ ਨੂੰ ਮਿਲਦਾ, ਪੜ੍ਹਨ ਨੂੰ ਮਿਲਦਾ ਹੈ। ਛੋਟੀ ਤੋਂ ਛੋਟੀ ਗੱਲ ਬਰੀਕੀ ਦੇ ਨਾਲ ਲਿਖੀ ਹੈ। ਇਹ ਕਹਿੰਦੇ ਦੋ ਰੂਪਾਂ ਦੇ ਵਿੱਚ ਸਾਨੂੰ ਮਿਲਦਾ ਹੈ। ਜਿਹੜਾ ਨਾਟਯ ਸ਼ਾਸਤਰ ਸੀ ਨਾ, ਇਹਦੇ ਵਿੱਚ ਮੈਂ ਇੰਪੋਰਟੈਂਟ ਗੱਲਾਂ ਤਾਂ ਵੀ ਲਿਖ ਦਿੱਤੀਆਂ ਨੇ ਕਿਉਂਕਿ ਕਈ ਆਚਾਰਿਆ ਬਾਰੇ ਨਹੀਂ ਪਤਾ ਹੋਣੀ, ਤਾਂ ਉਹ ਵੀ ਤੁਹਾਨੂੰ ਇੱਥੇ ਪਤਾ ਲੱਗ ਜਾਏਗੀ ਕੀ ਕੀ ਚੀਜ਼ਾਂ ਹੈ ਉਹਨਾਂ ਬਾਰੇ। ਸੋ ਨਾ ਜਿਹੜਾ ਨਾਟਯ ਸ਼ਾਸਤਰ ਸੀ ਉਹ ਬੇਸਿਕਲੀ ਸਾਨੂੰ ਦੋ ਪਾਰਟਸ ਦੇ ਵਿੱਚ ਮਿਲਦਾ ਸੀ। ਇੱਕ ਹੈਗਾ ਸੀ ਸਾਡੇ ਕੋਲ ਨਾਟਕ ਵੇਦਾਗਮ, ਵੱਬੇ ਦਾ ਦੱਦੇ ਕੰਨਾ ਗੱਗਾ ਮੰਮਾ ਵੇਦਾਗਮ। ਸੈਕਿੰਡ ਪਾਰਟ ਹੈਗਾ ਸੀ ਇਸਦਾ ਨਾਟਯ ਸ਼ਾਸਤਰ। ਸੋ ਪਹਿਲਾ ਜਿਹੜਾ ਪਾਰਟ ਸੀ ਨਾ, ਇਸ ਦੇ ਵਿੱਚ ਬਾਰਾਂ ਹਜ਼ਾਰ ਜਿਹੜੇ ਸਾਨੂੰ ਸ਼ਲੋਕ ਮਿਲਦੇ ਨੇ, ਤੇ ਦੂਜਾ ਜਿਹੜਾ ਪਾਰਟ ਸੀ ਨਾਟਯ ਸ਼ਾਸਤਰ, ਉਸ ਦੇ ਵਿੱਚ ਸਾਨੂੰ ਛੇ ਹਜ਼ਾਰ ਜਿਹੜੇ ਹੈਗੇ ਸੀ ਸ਼ਲੋਕ ਉਹ ਮਿਲਦੇ ਸੀ। ਤੇ ਰਸ ਸੂਤਰ ਜਿਹੜਾ ਸੀ ਸਭ ਤੋਂ ਜ਼ਿਆਦਾ ਇਹਨਾਂ ਨੇ ਜਿਹੜਾ ਇਹਨਾਂ ਦਾ ਸਾਨੂੰ ਪ੍ਰਸਿੱਧ ਮਿਲਦਾ ਹੈਗਾ ਵਾ, ਠੀਕ ਹੈ, ਜੋ ਇਹਨਾਂ ਨੇ ਸਾਨੂੰ ਦਿੱਤਾ ਸੀ ਨੌ ਜਿਹੜੇ ਰਸ ਸੀ ਉਹ ਬਾਰੇ ਗੱਲ ਕੀਤੀ ਸੀ। ਸੋ ਨਾਟਕ ਸੀ, ਨਾਟਕ ਦੇ ਵਿੱਚ ਕਿਹੜੇ ਰਸ ਹੁੰਦੇ ਨੇ, ਮਾਣੇ ਜਾਂਦੇ ਨੇ, ਉਹ ਇਹਨਾਂ ਨੇ ਇਸ ਦੇ ਵਿੱਚ ਨਾਲ ਜੋੜ ਕੇ ਸਾਨੂੰ ਦਿੱਤਾ ਸੀ। ਨੈਕਸਟ ਸਾਨੂੰ ਇਸ ਦੇ ਵਿੱਚ ਆਚਾਰੀਆ ਮਿਲਦੇ ਨੇ ਭਾਮਹ। ਇਹਨਾਂ ਦਾ ਕੀ ਹੈਗਾ ਸੀ? ਕਾਵਿ ਅਲੰਕਾਰ ਇਹਨਾਂ ਦਾ ਗ੍ਰੰਥ ਮਿਲਦਾ ਹੈ, ਗ੍ਰੰਥ ਦਾ ਨਾਮ ਵੀ ਦੇ ਦਿੱਤਾ ਹੈ। ਇਹ ਜਿਹੜਾ ਗ੍ਰੰਥ ਹੈ ਇਸ ਦੇ ਸਾਨੂੰ ਛੇ ਪਰਿਛੇਦ, ਜਿਵੇਂ ਟਾਈਪਸ ਨਹੀਂ ਜਾਂ ਫਿਰ ਅੱਗੋਂ ਕਹਿ ਸਕਦੇ ਹੋ ਡਿਵਾਈਡ ਕੀਤਾ ਗਿਆ, ਉਹ ਮਿਲਦੇ ਨੇ ਛੇ ਪਰਿਛੇਦ। ਪਹਿਲਾ ਜਿਹੜਾ ਹੈਗਾ ਵਾ ਸਾਨੂੰ ਨਿਰੋਲ ਅਲੰਕਾਰ ਸ਼ਾਸਤਰ ਮਿਲਦਾ ਹੈ, ਠੀਕ ਹੈ, ਯਾਨੀ ਕਿ ਪਹਿਲੋਂ ਜਿਹੜੇ ਹੈਗੇ ਸੀ ਉਹ ਸਾਨੂੰ ਨਿਰੋਲ ਅਲੰਕਾਰ ਸ਼ਾਸਤਰ, ਇਹਨਾਂ ਦੇ ਬਾਰੇ ਸਾਨੂੰ ਜਿਹੜਾ ਅਲੰਕਾਰ ਸੀ ਉਹਨਾਂ ਦੇ ਬਾਰੇ ਸਾਨੂੰ ਨੌਲੇਜ ਦਿੱਤੀ ਸੀ ਇਹਨਾਂ ਨੇ। ਭਾਮਹ ਨੇ ਸ਼ਬਦ ਤੇ ਅਰਥ ਅਲੰਕਾਰ ਨੂੰ ਬਰਾਬਰ ਦਾ ਇੱਕ ਦਰਜਾ ਦਿੱਤਾ ਸੀ। ਉਹਨਾਂ ਨੇ ਸ਼ਬਦ ਤੇ ਅਰਥ ਤੇ ਇੱਕ ਤੀਜਾ ਸਾਨੂੰ ਮਿਲਦਾ ਸ਼ਬਦਾਰਥ, ਉਹਨਾਂ ਨੇ ਦੋਨਾਂ ਨੂੰ ਇੱਕੋ ਜਿਹਾ ਹੀ ਦਰਜਾ ਇੱਥੇ ਦਿੱਤਾ ਸੀ। ਉਸ ਤੋਂ ਬਾਅਦ ਨੈਕਸਟ ਇਹ ਕਹਿੰਦੇ ਸਾਡੇ ਕੋਲ ਅੱਗੇ ਵਾਮਨ ਮਿਲਦੇ ਨੇ, ਇਹਨਾਂ ਦਾ ਗ੍ਰੰਥ ਸਾਨੂੰ ਮਿਲਦਾ ਹੈ ਕਾਵ ਅਲੰਕਾਰ। ਯਈਏ ਦੇ ਨਾਲ ਪਹਿਲਾਂ ਸੀ ਕਾਵ ਅਲੰਕਾਰ ਸੀ, ਲਾਸਟ ਤੇ ਤੁਹਾਨੂੰ ਦੱਸਾਂਗੀ ਕਿਹੜੇ ਕਿਹੜੇ ਕਿਹਦੇ ਨਾਲ ਰਿਲੇਟਡ ਸੀ। ਕਈ ਵਾਰੀ ਕੀ ਹੁੰਦਾ ਹੈ ਕਿ ਕਈ ਜਗ੍ਹਾ ਦੇ ਉੱਤੇ ਤੁਹਾਨੂੰ ਜਿਹੜੇ ਗ੍ਰੰਥ ਹੋਣਗੇ ਨਾ, ਉਹਨਾਂ ਦੇ ਨਾਮ ਦੇ ਵਿੱਚ ਵੀ ਤੁਹਾਨੂੰ ਡਿਫਰੈਂਸ ਦੇਖਣ ਨੂੰ ਮਿਲੇ, ਕਿਤੇ ਯਈਆ ਪਏ ਪਿਆ ਹੋਏਗਾ, ਕਿਤੇ ਨਹੀਂ ਪਿਆ ਹੋਏਗਾ, ਕਿਤੇ ਡਾਇਰੈਕਟ ਮਿਲਿਆ ਹੋਏਗਾ, ਕਿਤੇ ਧਵਨੀਯ ਲੋਕ ਮਿਲੇਗਾ, ਕਿਤੇ ਧਵਨਾ ਲੋਕ ਮਿਲੇਗਾ। ਸੋ ਇਸ ਤਰੀਕੇ ਦੇ ਨਾਲ ਹਰ ਇੱਕ ਜਗ੍ਹਾ ਦੇ ਉੱਤੇ ਇਹਨਾਂ ਦੇ ਨਾਮ ਅਲੱਗ-ਅਲੱਗ ਦਿੱਤੇ ਹੋਏ ਨੇ, ਠੀਕ ਹੈ। ਸੋ ਵਾਮਨ ਜਿਹੜੇ ਸੀ ਉਹਨਾਂ ਦਾ ਗ੍ਰੰਥ ਸਾਨੂੰ ਇਹ ਮਿਲਦਾ ਸੀ, ਰਚਨਾ ਇਸ ਤੇ ਹੋਈ ਸੀ ਉੱਨੀਵੀਂ ਸੌਰੀ ਨੌਵੀਂ ਸਦੀ ਦੇ ਵਿੱਚ। ਤੇ ਕਾਵਿ ਦਾ ਸੌਂਦਰਯ ਉਹਨਾਂ ਨੇ ਦੱਸਿਆ ਸੀ ਸਾਨੂੰ ਕਿ ਜਿਹੜੀ ਕਵਿਤਾ ਹੁੰਦੀ ਹੈ ਉਹ ਸੁੰਦਰ ਬਣਦੀ ਹੈ, ਉਸ ਦੇ ਵਿੱਚ ਕੁਝ ਖਾਸ ਗੁਣ ਹੁੰਦੇ। ਉਹਨਾਂ ਨੇ ਇਸ ਨੂੰ ਰੀਤੀ ਕਿਹਾ ਸੀ। ਇਹ ਜਿਹੜੇ ਖਾਸ ਗੁਣ ਸੀ ਉਹਨਾਂ ਨੂੰ ਰੀਤੀ ਦਾ ਨਾਮ ਇਹਨਾਂ ਨੇ ਦਿੱਤਾ ਸੀ। ਇਹ ਉਹਨਾਂ ਨੇ ਸਾਨੂੰ ਇਸ ਦੇ ਬਾਰੇ ਨੌਲੇਜ ਦਿੱਤੀ ਸੀ। ਦੰਡੀ ਸਾਨੂੰ ਅਲੱਗ ਅੱਗੇ ਮਿਲਦੇ ਨੇ ਆਚਾਰੀਆ। ਕਾਵ ਆਦਰਸ਼ ਇਹਨਾਂ ਦਾ ਸਾਨੂੰ ਗ੍ਰੰਥ ਮਿਲਦਾ ਹੈ। ਕਾਵ ਦੀ ਇਹਨਾਂ ਨੇ ਦੱਸੀ ਸੀ ਵਡਿਆਈ ਕਿਸ ਦੇ ਵਿੱਚ ਹੁੰਦੀ ਹੈ? ਸ਼ੈਲੀ ਦੇ ਵਿੱਚ।
ਸ਼ੈਲੀ ਵਾਸਤੇ ਇਹਨਾਂ ਨੇ ਸਾਨੂੰ ਵਰਡ ਦਿੱਤਾ ਸੀ ਮਾਰਗ। ਸਭ ਤੋਂ ਪਹਿਲਾਂ ਉਹ ਜਿਹੜਾ ਵਰਡ ਸੀ ਮਾਰਗ, ਇਹਨਾਂ ਨੇ ਹੀ ਯੂਜ਼ ਕੀਤਾ ਸੀ। ਨੈਕਸਟ ਸਾਨੂੰ ਮਿਲਦੇ ਨੇ ਆਨੰਦ ਵਰਧਨ, ਧਵਨਿ ਲੋਕ ਜਿਹੜਾ ਇਹਨਾਂ ਦਾ ਗ੍ਰੰਥ ਹੈ, ਜੋ ਕਿ ਧੁਨੀ ਦੇ ਨਾਲ ਰਿਲੇਟਡ ਮਿਲਦਾ ਹੈ। ਕਾਵਿ ਇਹਨਾਂ ਨੇ ਦੱਸੇ ਸੀ ਤਿੰਨ ਪ੍ਰਕਾਰ ਦੇ, ਉੱਤਮ, ਮੱਧਮ ਤੇ ਅਧਮ, ਤਿੰਨ ਤਰੀਕੇ ਦੇ ਨਾਲ ਜਿਵੇਂ ਇਹਨਾਂ ਨੇ ਸਾਨੂੰ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਦੱਸੇ ਸੀ। ਉਸ ਤੋਂ ਬਾਅਦ ਨੈਕਸਟ ਸਾਨੂੰ ਮਿਲਦੇ ਨੇ ਆਚਾਰੀਆ ਕੁੰਤਕ, ਗ੍ਰੰਥ ਹੈਗਾ ਸੀ ਵਕਰੋਕਤੀ ਜੀਵਤ, ਇਹਨਾਂ ਦਾ ਗ੍ਰੰਥ ਸੀ। ਛੇ ਜਿਹੜੀਆਂ ਇਹਨਾਂ ਨੇ ਕੀ ਕੀਤੀਆਂ ਸੀ, ਵਕਰੋਕਤੀਆਂ ਦਾ ਜ਼ਿਕਰ ਕੀਤਾ ਸੀ। ਤੇ ਜਿਹੜਾ ਇੱਕ ਕਥਨ ਹੁੰਦਾ ਹੈ ਉਸਨੂੰ ਬੜੇ ਚਮਤਕਾਰੀ ਜਿਹੜਾ ਕਹਿ ਸਕਦੇ ਹੋ ਕਿ ਕਥਨ ਜੋ ਕਿ ਹੈਰਾਨੀ ਭਰਪੂਰ ਬਣਾ ਦਿੰਦੇ ਸੀ, ਉਹਨਾਂ ਨੇ ਉਸ ਤਰੀਕੇ ਦੀਆਂ ਵਕਰੋਕਤੀਆਂ ਸਾਨੂੰ ਦੱਸੀਆਂ ਸੀ ਕਿ ਸਿੰਪਲ ਜਿਹੜਾ ਕਹਿ ਸਕਦੇ ਹੋ ਕਥਨ ਬੜੇ ਚਮਤਕਾਰੀ ਢੰਗ ਦੇ ਨਾਲ ਉਹਨੂੰ ਜੇਕਰ ਰਿਪਰੈਜ਼ੈਂਟ ਕੀਤਾ ਜਾਂਦਾ ਹੈ ਤਾਂ ਉਹ ਵਕਰੋਕਤੀਆਂ ਦੇ ਥਰੂ ਕੀਤਾ ਜਾਂਦਾ ਹੈ। ਕੇਸ਼ੀ ਮਿੱਤਰ ਨੈਕਸਟ ਆ ਜਾਂਦੇ ਸਾਡੇ ਕੋਲ। ਕੇਸ਼ੀ ਮਿੱਤਰ ਜਿਹੜੇ ਹੈਗੇ ਸੀ ਉਹਨਾਂ ਨੇ ਔਚਿਤਯ ਵਿਚਾਰ ਚਰਚਾ ਜਿਹੜੇ ਹੈਗੇ ਸੀ ਸਾਨੂੰ ਗ੍ਰੰਥ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਉੱਤਮ ਰਚਨਾ ਉਹੀ ਹੈ ਜਿਸ ਵਿੱਚ ਸਾਰੇ ਅੰਗ ਬਰਾਬਰ ਹੋਣ ਕਵਿਤਾ ਦੇ ਵਿੱਚ, ਜਾਂ ਫਿਰ ਕੋਈ ਹੋਰ ਦੂਸਰੀ ਰਚਨਾ ਹੁੰਦੀ ਹੈ, ਹਰ ਇੱਕ ਜਿਹੜਾ ਗੁਣ ਹੈ ਇੱਕੋ ਜਿੱਕਾ ਬਰਾਬਰ ਹੋਵੇ, ਕੋਈ ਵੱਡਾ ਨਾ ਹੋਵੇ, ਕੋਈ ਜ਼ਿਆਦਾ ਨਾ ਲੈ ਜਾਵੇ ਜਾਂ ਫਿਰ ਕੋਈ ਥੋੜ੍ਹਾ ਨਾ ਲੈ ਜਾਵੇ। ਮੰਮਟ ਨੈਕਸਟ ਹੈਗੇ ਨੇ ਕਾਵਿ ਪ੍ਰਕਾਸ਼ ਗ੍ਰੰਥ ਦਿੱਤਾ ਸੀ। ਉਹਨਾਂ ਨੇ ਸਮੁੱਚੇ ਕਵਿਤਾ ਨੂੰ ਇੱਕ ਘੇਰੇ ਦੇ ਵਿੱਚ ਲਿਆ ਸੀ ਤੇ ਉਸ ਦੇ ਉੱਪਰ ਹਰ ਇੱਕ ਚੀਜ਼ ਦੇ ਉੱਤੇ ਉਹਨਾਂ ਨੇ ਬਰੀਕੀ ਦੇ ਨਾਲ ਚਾਨਣਾ ਪਾਇਆ ਸੀ। ਹੁਣ ਦੇਖੋ, ਕਈਆਂ ਨੇ ਕੁਛ ਕੁਛ ਲੈ ਕੇ ਟੌਪਿਕ ਦੱਸੇ ਨੇ, ਕਈਆਂ ਨੇ ਪੂਰਾ ਜਿਹੜਾ ਕਲੇਵੇ ਦੇ ਵਿੱਚ ਲਿਆ ਹੈ ਕਾਵਿ ਨੂੰ। ਸੋ ਜਿੰਨਾ ਜਿੰਨਾ ਨੇ ਲਿਆ ਹੈ ਉਹ ਤੁਹਾਨੂੰ ਅੱਗੇ ਪਤਾ ਲੱਗ ਜਾਏਗਾ। ਜਿਵੇਂ ਦੇਖੋ ਸ਼ਾਰਟ ਦੇ ਵਿੱਚ ਵੀ ਦੱਸ ਦਿੱਤਾ ਹੈ ਕਿ ਥੋੜ੍ਹਾ ਜਿਹਾ ਭੁੱਲ ਨਾ ਹੋਵੇ। ਭਰਤ ਮੁਨੀ ਸੀ, ਨਾਟਯ ਸ਼ਾਸਤਰ ਗ੍ਰੰਥ ਉਹਨਾਂ ਦਾ ਮਿਲਦਾ ਹੈ ਸਾਨੂੰ, ਤੇ ਉਹਨਾਂ ਨੇ ਸਾਨੂੰ ਰਸ ਇੱਕ ਜਿਹੜੀ ਸੰਪਰਦਾ ਜਿਹੜੀ ਸੀ ਉਹ ਦੱਸੀ ਸੀ। ਭਾਮਹ ਜਿਹੜੇ ਸੀ ਕਾਵਿ ਅਲੰਕਾਰ ਗ੍ਰੰਥ ਹੈ, ਅਲੰਕਾਰ ਦੇ ਨਾਲ ਰਿਲੇਟਡ ਸੀ। ਦੰਡੀ ਜਿਹੜੇ ਹੈਗੇ ਸੀ ਉਹਨਾਂ ਨੇ ਕਾਵਿ ਆਦਰਸ਼ ਜਿਹੜਾ ਸਾਨੂੰ ਦਿੱਤਾ ਸੀ ਗ੍ਰੰਥ, ਸ਼ੈਲੀ ਦੇ ਨਾਲ ਜਿਹਨੂੰ ਅਸੀਂ ਮਾਰਗ ਕਿਹਾ ਸੀ ਉਸ ਦੇ ਨਾਲ ਰਿਲੇਟਡ ਸੀ। ਉਦਭਟ ਨੈਕਸਟ ਆ ਜਾਂਦੇ ਹੈਗੇ ਨੇ ਅਲੰਕਾਰ ਸਾਰ ਸੰਗ੍ਰਹਿ ਉਹਨਾਂ ਦਾ ਗ੍ਰੰਥ ਮਿਲਦਾ ਹੈ ਤੇ ਇਹ ਵੀ ਅਲੰਕਾਰ ਦੇ ਨਾਲ ਰਿਲੇਟਡ ਨੇ। ਵਾਮਨ ਜਿਹੜੇ ਹੈਗੇ ਸੀ ਉਹ ਵੀ ਕਾਵਿ ਅਲੰਕਾਰ ਸੂਤਰ ਗ੍ਰੰਥ ਹੈ ਤੇ ਰੀਤੀ ਦੇ ਨਾਲ ਉਹ ਰਿਲੇਟ ਕਰਦੇ ਸੀ। ਰੁਦਰਟ ਜਿਹੜੇ ਹੈਗੇ ਸੀ ਕਾਵਿ ਅਲੰਕਾਰ ਗ੍ਰੰਥ ਹੈ ਤੇ ਉਹ ਵੀ ਅਲੰਕਾਰ ਦੇ ਨਾਲ ਰਿਲੇਟ ਸੀ। ਉਸ ਤੋਂ ਇਲਾਵਾ ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਆਨੰਦ ਵਰਧਨ ਧਵਨ ਅਲੋਕ ਧਵਨ ਲੋਕ ਗ੍ਰੰਥ ਧੁਨੀ ਦੇ ਨਾਲ ਰਿਲੇਟਡ। ਉਸ ਤੋਂ ਬਾਅਦ ਕੁੰਤਕ ਮਿਲਦੇ ਨੇ ਵਕਰੋਕਤੀ ਜੀਵੰਤ, ਵਕਰੋਕਤੀ ਦੇ ਨਾਲ ਰਿਲੇਟਡ ਕਰਦੇ ਨੇ। ਮੰਮਟ ਕਾਵਿ ਪ੍ਰਕਾਸ਼ ਸਮੁੱਚਾ ਕਾਵਿ, ਜਿਵੇਂ ਫਿਰ ਮੈਂ ਤੁਹਾਨੂੰ ਦੱਸਿਆ ਸੀ ਨਾ ਕਈਆਂ ਨੇ ਇੱਕ ਇੱਕ ਟੌਪਿਕ ਨਹੀਂ ਲਿਆ, ਸਮੁੱਚੇ ਕਾਵਿ ਨੂੰ ਇੱਕ ਲੈ ਕੇ ਲਿਖਿਆ ਸੀ। ਸੋ ਇਸ ਦੇ ਵਿੱਚ ਨੈਕਸਟ ਤੁਹਾਨੂੰ ਮਿਲਦੇ ਨੇ ਵਿਸ਼ਵਨਾਥ ਸਾਹਿਤ ਦਰਪਣ ਗ੍ਰੰਥ ਹੈ, ਉਹਨਾਂ ਨੇ ਵੀ ਸਮੁੱਚੇ ਕਾਵਿ ਦੇ ਬਾਰੇ ਗੱਲ ਕੀਤੀ ਸੀ। ਜਗਨਨਾਥ ਰਸ ਗੰਗਾਧਰ ਸਮੁੱਚਾ ਕਾਵਿ ਤੇ ਕੇਸ਼ੀ ਮਿੱਤਰ ਨੈਕਸਟ ਹੈਗੇ ਨੇ ਜਿਨ੍ਹਾਂ ਨੇ ਔਚਿਤਯ ਵਿਚਾਰ ਚਰਚਾ ਗ੍ਰੰਥ ਤੁਹਾਨੂੰ ਦਿੱਤਾ ਸੀ ਤੇ ਔਚਿਤਯ ਦੇ ਨਾਲ ਰਿਲੇਟਡ ਸੀ।
ਹੁਣ ਥੋੜੇ ਜਿਹੇ ਇੰਪੋਰਟੈਂਟ ਫੈਕਟਸ ਦੇ ਵਿੱਚ ਮੈਂ ਦੱਸੇ ਨੇ ਕੀ ਕੀ ਚੀਜ਼ਾਂ ਹੈਗੀਆਂ ਨੇ। ਇਸ ਤਰੀਕੇ ਨਾਲ ਨਾ ਨੋਟਸ ਬਣਾਉਣੇ ਸਿੱਖ ਲਓ। ਨੋਟਸ ਬਣਾਓਗੇ ਨਾ ਤੇ ਬੁੱਕ ਖੋਲ੍ਹਣ ਦੀ ਲੋੜ ਨਹੀਂ ਪੈਣੀ ਅੱਗੋਂ। ਹੁਣ ਦੇਖੋ, ਇਸ ਦੇ ਵਿੱਚ ਸਭ ਤੋਂ ਪਹਿਲਾਂ ਕੀ ਭਾਰਤੀ ਕਾਵਿ ਸ਼ਾਸਤਰ ਦਾ ਜੇਕਰ ਸਮਾਂ ਦੱਸਿਆ ਹੈ, ਇਸ ਦੇ ਵਿੱਚ ਮੈਂ ਤੁਹਾਨੂੰ ਪਹਿਲੇ ਦੱਸ ਦਿੱਤਾ ਹੈ ਕਿ ਪਹਿਲੀ ਤੋਂ ਸਤਾਰਵੀਂ ਸਦੀ ਤੱਕ ਇਹ ਚੱਲਿਆ ਸੀ। ਸੋ ਯਾਦ ਰੱਖਿਓ, ਸਤਾਰਵੀਂ ਸਦੀ ਤੱਕ ਇਹ ਚੱਲਿਆ ਸੀ। ਅਲੰਕਾਰ ਬਾਰੇ ਵਿਚਾਰ ਦਿੱਤੇ ਹੈਗੇ ਨੇ ਕਿੰਨੇ ਕਿੰਨੇ, ਕਿ ਇੱਕ ਪਰਸਨ ਨੇ ਨਹੀਂ, ਜਿਵੇਂ ਅਸੀਂ ਪਿੱਛੇ ਪੜ੍ਹਿਆ ਸੀ ਕਿ ਅਲੰਕਾਰ ਬਾਰੇ ਵੀ ਕਿੰਨੇ ਕਿੰਨੇ ਜਾਣਿਆਂ ਨੇ ਲਿਖਿਆ। ਸੋ ਇਸ ਦੇ ਵਿੱਚ ਸਾਨੂੰ ਕੋਲ ਭਾਮਹ ਮਿਲਦੇ ਨੇ, ਦੰਡੀ ਮਿਲਦੇ ਨੇ, ਉਦਭਟ ਮਿਲਦੇ ਨੇ, ਰੁਦਰਟ ਮਿਲਦੇ ਨੇ, ਤੇ ਇਹਨਾਂ ਨੇ ਸਾਨੂੰ ਇਹ ਸਾਰੇ ਅਲੰਕਾਰ ਦੇ ਨਾਲ ਰਿਲੇਟਡ ਸੀ। ਰਸ ਦੇ ਨਾਲ ਰਿਲੇਟਡ ਜਿਹੜੇ ਮਿਲਦੇ ਨੇ, ਭਰਤ ਮੁਨੀ ਸੀ, ਮੰਮਟ ਸੀ, ਵਿਸ਼ਵਨਾਥ ਤੇ ਜਗਨਨਾਥ ਸੀ। ਉਸ ਤੋਂ ਇਲਾਵਾ ਨੈਕਸਟ ਆਉਂਦੇ ਨੇ ਭਾਰਤੀ ਕਾਵਿ ਸ਼ਾਸਤਰ ਦੀਆਂ ਦੋ ਧਾਰਾਵਾਂ ਸਾਨੂੰ ਮਿਲਦੀਆਂ ਨੇ। ਪਹਿਲੀ ਹੈਗੀ ਸੀ ਬ੍ਰਾਹਮਣ ਤੇ ਦੂਜੀ ਸਾਨੂੰ ਮਿਲਦੀ ਹੈ ਗੈਰ ਬ੍ਰਾਹਮਣ ਵਾਲੀ। ਜ਼ਿਆਦਾਤਰ ਜਿਹੜੇ ਕਹਿ ਸਕਦੇ ਹੋ ਕਿ ਅਹ ਦੋਨਾਂ ਨੇ ਹੀ ਕਹਿ ਸਕਦੇ ਹੋ ਕਿ ਬਰਾਬਰ ਦਾ ਹੀ ਲਿਖਿਆ ਹੈ, ਬਟ ਕਈ ਜਗ੍ਹਾ ਦੇ ਉੱਤੇ ਨਾ ਬ੍ਰਾਹਮਣ ਵਾਲਿਆਂ ਨੂੰ ਜ਼ਿਆਦਾ ਦਰਜਾ ਦੇ ਦਿੱਤਾ ਜਾਂਦਾ ਹੈ। ਬਟ ਖਾਸੀ ਗੱਲ ਇਹ ਨਹੀਂ ਹੈਗੀ ਕਿ ਉਹਨਾਂ ਨੇ ਦੂਜਿਆਂ ਨੇ ਨਹੀਂ ਲਿਖਿਆ, ਉਹਨਾਂ ਨੇ ਵੀ ਲਿਖਿਆ ਹੋਏਗਾ, ਬਟ ਇਹ ਹੋ ਜਾਂਦੀ ਨਾ ਕਿ ਕਿਸੇ ਦੇ ਵਿੱਚ ਜਿਵੇਂ ਕਹਿ ਸਕਦੇ ਹੋ ਕਿ ਚੀਜ਼ ਵਧੀਆ ਕਿੰਨੇ ਲਿਖੀ ਹੈ। ਸਾਡੇ ਇੱਥੇ ਜਿਹੜੀ ਬਾਣੀ ਦਾ ਜਿਵੇਂ ਕੀਤਾ ਗਿਆ ਨਾ ਕਿ ਕਿਹੜੀ ਸਹੀ ਹੈ, ਕਿਹੜੀ ਗਲਤ ਹੈ, ਉਹ ਤਰੀਕੇ ਨਾਲ ਇੱਥੇ ਅਸੀਂ ਉਹਨਾਂ ਦਾ ਵਟਾਂਦਰਾ ਕਰ ਸਕਦੇ। ਕਾਵਿ ਦਾ ਪ੍ਰਯੋਜਨ ਕੀ ਹੁੰਦਾ ਹੈ, ਇਹ ਵੀ ਤੁਹਾਨੂੰ ਪਤਾ ਹੈ, ਧਰਮ, ਅਰਥ, ਕਾਮ, ਮੋਕਸ਼ ਦੀ ਪ੍ਰਾਪਤੀ। ਭਾਰਤੀ ਕਾਵਿ ਸ਼ਾਸਤਰ ਸਾਹਿਤ ਨੂੰ ਉੱਤਮ, ਮੱਧਮ ਤੇ ਅਧਮ ਵਿੱਚ ਵੰਡਦਾ ਹੈ, ਜੋ ਕਿ ਪਿੱਛੇ ਮੈਂ ਦੱਸਿਆ ਸੀ। ਹੁਣ ਦੇਖੋ, ਕਈ ਜਗ੍ਹਾ ਤੇ ਤੁਹਾਨੂੰ ਇਹ ਨਾ ਲਿਖਿਆ ਮਿਲਦਾ ਹੁੰਦਾ ਵਾ ਕਿ ਕਾਵਿ ਦੇ ਗੁਣ ਮਤਲਬ ਕੀ ਹੁੰਦੇ ਨੇ। ਜਦੋਂ ਕਹਿੰਦਾ ਨਾ ਕਾਵਿ ਦੇ ਵਿੱਚ ਕੀ ਗੁਣ ਨੇ, ਮਤਲਬ ਕਾਵਿ ਦੇ ਕੀ ਲੱਛਣ ਨੇ ਤੇ ਕੀ ਵਿਸ਼ੇਸ਼ਤਾਵਾਂ ਨੇ, ਕਨਫਿਊਜ਼ਨ ਇਸ ਦੇ ਵਿੱਚ ਹੋ ਜਾਂਦੀ ਹੈ, ਸੋ ਇਸ ਕਰਕੇ ਦੱਸਿਆ ਸੀ। ਐਂਡ ਲਾਸਟ ਜਿਹੜਾ ਸਾਡੇ ਕੋਲ ਹੁਣ ਹੈਗਾ ਹੈ, ਕਾਵਿ ਦੇ ਹੇਤੂ ਮਤਲਬ ਹੁੰਦੇ ਨੇ ਕਿ ਸਾਹਿਤ ਰਚਨ ਦੇ ਕੀ ਕਾਰਨ ਹਨ। ਠੀਕ ਹੈ, ਸਾਹਿਤ ਦੇ ਕਾਰਨ ਦੱਸੇ ਹੋਏ ਨੇ ਇਸ ਦੇ ਵਿੱਚ। ਸੋ ਭਾਰਤੀ ਕਾਵਿ ਸ਼ਾਸਤਰ ਦਾ ਪਹਿਲਾ ਟੌਪਿਕ ਅੱਜ ਇੱਥੇ ਹੀ ਖਤਮ ਹੁੰਦਾ ਹੈ। ਸਿੰਪਲ ਜੀ ਵੀਡੀਓ ਸੀ, ਸ਼ਾਰਟ ਜੀ ਵੀਡੀਓ ਸੀ। ਹੁਣ ਅੱਗੇ ਥੋੜੇ ਦਿਨਾਂ ਨੂੰ ਦੂਸਰੀ ਵੀਡੀਓ ਅਪਲੋਡ ਕਰਾਂਗੀ, ਰਸ ਦੇ ਨਾਲ ਹੋਏਗੀ, ਅਲੰਕਾਰ ਦੇ ਨਾਲ ਹੋਏਗੀ, ਦੇਖਾਂਗੇ ਕਿਹੜਾ ਟੌਪਿਕ ਪਹਿਲੋਂ ਹੱਥ ਹੁੰਦਾ ਹੈ, ਸੋ ਉਸ ਦੇ ਨਾਲ ਰਿਲੇਟਡ ਪਾਵਾਂਗੇ। ਸੋ ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਐਂਡ ਸ਼ੇਅਰ ਜ਼ਰੂਰ ਕਰਿਓ ਵੀਡੀਓ। ਠੀਕ ਹੈ, ਓਕੇ ਜੀ, thank you video ਦੇਖਣ ਵਾਸਤੇ। Good night.